ਜਿਹੜਾ ਨਸ਼ਾ ਕਰਵਾਇਆ ਗਿਆ?
ਦੇਖੋ, ਅੱਜ ਇੱਕ ਬਹੁਤ ਹੀ ਇਤਿਹਾਸਿਕ ਦਿਨ ਹੈ ਔਰ ਪਿਛਲੇ ਕੁਝ ਦਿਨ ਤੋਂ ਸਾਡੇ ਪੂਰੇ ਪੰਜਾਬ ਦੇ ਵਿੱਚ 117 ਹਲਕਿਆਂ ਦੇ ਵਿੱਚ ਇਹ ਜਿਹੜੀ ਮੁਹਿੰਮ ਹੈ, ਜੋ ਇਸ ਵੇਲੇ ਲੋਕ ਲਹਿਰ ਬਣ ਚੁੱਕੀ ਹੈ, ਚੱਲ ਰਹੀ ਹੈ। ਔਰ ਇਸ ਮੁਹਿੰਮ ਦੀ ਸ਼ੁਰੂਆਤ ਜਿਹੜੀ ਹੈ, ਉਹ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅਤੇ ਸਾਡੇ ਪਾਰਟੀ ਦੇ ਨੈਸ਼ਨਲ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਪਰਸੋਂ ਨਵਾਂ ਸ਼ਹਿਰ ਤੋਂ ਕੀਤੀ ਸੀ। ਔਰ ਅਸੀਂ ਹਰ ਰੋਜ਼ ਇਸ ਨੂੰ ਲੋਕਾਂ ਦੇ ਵਿੱਚ ਜਾ ਕੇ ਉਹਨਾਂ ਦਾ ਸਾਥ ਮੰਗ ਰਹੇ ਹਾਂ, ਕਿਉਂਕਿ ਇਹ ਜੋ ਮੁਹਿੰਮ ਹੈ, ਇਹ ਜੋ ਇੰਨੀ ਜੈਨੂਇਨ ਐਫਰਟ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ, ਇਹ ਮੈਨੂੰ ਲੱਗਦਾ ਹੈ ਕਿ ਜਦ ਤੱਕ ਸਾਨੂੰ ਲੋਕਾਂ ਦਾ ਸਾਰਿਆਂ ਦਾ ਸਾਥ ਨਹੀਂ ਮਿਲੇਗਾ, ਅਸੀਂ ਓਨੇ ਕਾਮਯਾਬ ਨਹੀਂ ਹੋਵਾਂਗੇ। ਸੋ ਅਸੀਂ ਹਰ ਵਾਰਡ, ਹਰ ਪਿੰਡ ਦੇ ਵਿੱਚ ਜਾ ਕੇ ਲੋਕਾਂ ਨੂੰ ਇਹ ਕਹਿ ਰਹੇ ਹਾਂ ਕਿ ਸਾਨੂੰ ਤੁਹਾਡੇ ਸਹਿਯੋਗ ਦੀ ਲੋੜ ਹੈ। ਜਿਹੜੇ ਬੱਚੇ ਨਸ਼ਿਆਂ ਨੂੰ ਲੱਗ ਗਏ ਨੇ, ਅਸੀਂ ਉਹਨਾਂ ਨੂੰ ਪ੍ਰੇਰਿਤ ਕਰੀਏ, ਉਹਨਾਂ ਨੂੰ ਕਾਉਂਸਲ ਕਰੀਏ ਔਰ ਉਹਨਾਂ ਨੂੰ ਅਸੀਂ ਸੈਂਟਰਸ ਦੇ ਵਿੱਚ ਇਲਾਜ ਦੇ ਲਈ ਭੇਜੀਏ। ਔਰ ਜਿਹੜੇ ਸਾਡੇ ਛੋਟੇ ਬੱਚੇ ਨੇ, ਉਹਨਾਂ ਨੂੰ ਅਸੀਂ ਸਪੋਰਟਸ ਦੇ ਲਈ, ਸਪੋਰਟਸ ਵਾਲੇ ਪਾਸੇ ਤੋਰੀਏ, ਪੜ੍ਹਾਈ ਵਾਲੇ ਪਾਸੇ ਤੋਰੀਏ। ਸੋ ਇਸ ਕਰਕੇ ਸਾਡਾ ਪੁਲਿਸ ਪ੍ਰਸ਼ਾਸਨ ਸਾਡੇ ਨਾਲ ਹੈ, ਹੈਲਥ ਡਿਪਾਰਟਮੈਂਟ ਸਾਡੇ ਨਾਲ ਹੈ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਤੋਂ ਰਿਪਰੈਜ਼ੈਂਟੇਟਿਵ ਸਾਡੇ ਨਾਲ ਨੇ। ਔਰ ਇਹ ਪਹਿਲੀ ਵਾਰ ਹੋਇਆ ਕਿ ਇੰਨੇ ਸੰਜੀਦਾ ਤੌਰ ਤੇ ਕਿਸੇ ਸਰਕਾਰ ਨੇ ਐਫਰਟ ਕੀਤੀ ਹੋਏ। ਔਰ ਅਸੀਂ ਲੋਕਾਂ 'ਚ ਵੀ ਜਦੋਂ ਜਾ ਰਹੇ ਹਾਂ ਤਾਂ ਲੋਕ ਵੀ ਇਸ ਚੀਜ਼ ਨੂੰ ਮੰਨ ਰਹੇ ਹੈ ਕਿ ਪਿਛਲੇ ਕੁਝ ਚਿਰ ਤੋਂ ਪੁਲਿਸ ਨੇ ਬਹੁਤ ਸਖਤੀ ਕੀਤੀ ਹੋਈ ਹੈ, ਜਿਸ ਦੇ ਕਰਕੇ ਉਹਨਾਂ ਨੂੰ ਇੱਕ ਬਹੁਤ ਵੱਡਾ ਫਰਕ ਦਿਖਣ ਨੂੰ ਮਿਲਿਆ।
ਨਸ਼ਾ ਸੈਂਟਰ ਜਾਣ ਤੋਂ ਅਜੇ ਵੀ ਬਹੁਤ ਜ਼ਿਆਦਾ ਨੌਜਵਾਨ ਡਰਦੇ ਨੇ, ਜਾਂਦੇ ਕਿ ਉੱਥੇ ਜਾ ਕੇ।
ਦੇਖੋ, ਤੁਸੀਂ ਦੇਖਿਆ ਹੋਵੇਗਾ ਕਿ ਮੈਂ ਜੇ ਬੋਲ ਰਹੀ ਹਾਂ ਤਾਂ ਮੈਂ ਸਹਿਯੋਗ ਕੀ ਮੰਗ ਰਹੀ ਹਾਂ। ਮੈਂ ਸਹਿਯੋਗ ਹੀ ਇਹ ਮੰਗ ਰਹੀ ਹਾਂ ਕਿ ਜਿਹੜੇ ਬੱਚੇ ਨਸ਼ੇ ਨੂੰ ਲੱਗ ਗਏ ਨੇ, ਉਹਨਾਂ ਨੂੰ ਸਮਝਾਈਏ। ਮੈਂ ਇਸ ਤੋਂ ਪਹਿਲਾਂ ਜਿਹੜੀ ਵਾਰਡ ਵਿੱਚ ਗਈ ਸੀਗੀ, 23 ਨੰਬਰ ਵਾਰਡ ਹੈ, ਉੱਥੇ ਸਾਡੇ ਨਾਲ ਇੱਕ ਨੌਜਵਾਨ ਸੀਗੇ ਔਰ ਉਹਨਾਂ ਨੇ ਆ ਕੇ ਆਪਣਾ ਬੈਗ ਨਾਲ ਲੈ ਕੇ ਆਏ। SHO ਸਾਹਿਬ ਨੇ ਇੰਟਰੋਡਿਊਸ ਕਰਾਇਆ ਉਹਨਾਂ ਨੂੰ ਔਰ ਉਹ ਕਹਿ ਰਹੇ ਸੀ ਕਿ ਮੈਨੂੰ ਇਸ ਕੋਹੜ ਚੋਂ ਕੱਢੋ, ਮੈਨੂੰ ਸੈਂਟਰ ਲੈ ਕੇ ਜਾਓ, ਮੈਨੂੰ ਦਾਖਲ ਕਰਾਓ। ਸੋ ਇਹ ਜਿਹੇ ਲੋਕ ਜਿਹੜੇ ਨੇ, ਉਹਨਾਂ ਨੂੰ ਸਾਨੂੰ ਆਪਣੇ ਨਾਲ ਲੈ ਕੇ ਜਾਣਾ ਚਾਹੀਦਾ ਇੱਕ ਨੂੰ ਦੇ ਕੇ, ਕਿਉਂਕਿ ਇੱਕ ਸਟਿਗਮਾ ਮੰਨਿਆ ਜਾਂਦਾ ਅਜੇ ਵੀ। ਕਈ ਤਾਂ ਪਰਿਵਾਰ ਅਜੇ ਵੀ ਸ਼ਾਇਦ ਮੰਨਦੇ ਹੀ ਨਹੀਂ ਹੈ, ਛੁਪਾਉਂਦੇ ਰਹਿ ਜਾਂਦੇ ਹੈ। Since it is a stigma, ਤਾਂ ਜਦੋਂ ਇਹੋ ਜਿਹੇ ਲੋਕ ਸਾਹਮਣੇ ਆਉਣਗੇ ਜਿਹੜੇ ਇਹ ਇਨੀਸ਼ੀਏਟਿਵ ਲੈਣਗੇ ਕਿ ਮੈਂ ਨਸ਼ੇ 'ਚ ਪੈ ਗਿਆ ਸੀਗਾ, ਇਸ ਦਲਦਲ ਦੇ ਵਿੱਚ ਪੈ ਗਿਆ ਸੀ, ਪਰ ਮੈਂ ਇਲਾਜ ਕਰਾਉਣਾ ਚਾਹੁੰਦਾ ਔਰ ਮੈਂ ਇਲਾਜ ਕਰਾ ਕੇ ਆ ਗਿਆ ਔਰ ਮੈਂ ਠੀਕ ਹਾਂ, ਮੈਂ ਕੰਮ ਕਰ ਰਿਹਾ, ਸੋ ਬਹੁਤ ਲੋਕ ਪ੍ਰੇਰਿਤ ਹੁੰਦੇ ਨੇ। ਸੋ ਲੋਕਾਂ ਤੋਂ ਸਾਥ ਹੀ ਅਸੀਂ ਇਸ ਚੀਜ਼ ਦਾ ਮੰਗ ਰਹੇ।
ਨਸ਼ਾ ਕੇਂਦਰਾਂ ਦੇ ਵਿੱਚ ਜਿਹੜਾ ਕਿਸ ਤਰ੍ਹਾਂ ਦਾ ਲੋਕਾਂ ਦੇ ਜਿਹੜੇ ਨਸ਼ਾ ਜਿਹੜਾ ਛਡਾਉਣ ਵਾਸਤੇ ਜਿਹੜੇ ਲੋਕ ਜਾਂਦੇ ਨੇ, ਕਿਸ ਤਰ੍ਹਾਂ ਦੀ ਉੱਥੇ ਸੁਵਿਧਾਵਾਂ?
ਦੇਖੋ, ਸਭ ਤੋਂ ਪਹਿਲੇ ਤਾਂ ਮੈਂ ਦੱਸਣਾ ਚਾਹੁੰਦੀ ਹਾਂ ਕਿ ਇਸ ਕੰਮ ਨੂੰ 3 ਸਾਲ ਕਿਉਂ ਲੱਗੇ, ਥੋੜ੍ਹਾ ਸਮਾਂ ਲੱਗਿਆ, ਕਿਉਂਕਿ ਅਸੀਂ ਇਹੀ ਚੀਜ਼ ਦੀ ਸਾਰੀ ਦੀ ਪ੍ਰੈਪਰੇਸ਼ਨ ਕਰਦੇ ਸੀ, ਕਿਉਂਕਿ ਜਿੰਨੀ ਵੱਡੀ ਗਿਣਤੀ ਹੈ ਸਾਡੇ ਨੌਜਵਾਨਾਂ ਦੀ, ਸਾਨੂੰ ਅਰੇਂਜਮੈਂਟਸ ਵੀ ਉਹੋ ਜਿਹੇ ਚਾਹੀਦੇ ਹੈਗੇ ਨੇ। ਸੋ ਅੱਜ ਅਸੀਂ ਉੱਥੇ ਤਿਆਰ ਹਾਂ। ਪਹਿਲੇ ਇਨੀਸ਼ੀਅਲੀ ਜਦੋਂ ਅਸੀਂ ਕਿਤੇ ਦਾਖਲ ਵੀ ਕਰਾਉਣ ਜਾਈਦਾ ਸੀ, ਅਕਸਰ ਇਹ ਸੁਣਨ ਚ ਆਉਂਦਾ ਸੀਗਾ ਕਿ ਪਰਿਵਾਰ ਦਾ ਇੱਕ ਜੀਅ ਨਾਲ ਚਾਹੀਦਾ ਹੈਗਾ ਜਾਂ ਉੱਥੇ ਕੁਝ ਪੈਸੇ ਮੰਗੇ ਜਾਂਦੇ। ਤਾਂ ਮੈਂ ਤੁਹਾਡੇ ਰਾਹੀਂ ਇੱਕ ਸੁਨੇਹਾ ਦੇਣਾ ਚਾਹੁੰਦੀ ਲੋਕਾਂ ਨੂੰ ਵੀ ਕਿ ਇਹੋ ਜਿਹਾ ਕੁਝ ਵੀ ਨਹੀਂ ਹੈ, ਪਰਿਵਾਰ ਦੇ ਜੀਅ ਦੀ ਵੀ ਉੱਥੇ ਜ਼ਰੂਰਤ ਨਹੀਂ ਹੁੰਦੀ ਹੈ ਔਰ ਕਿਸੇ ਤਰ੍ਹਾਂ ਦੇ ਕਿਸੇ ਪੈਸੇ ਦੀ ਵੀ ਉੱਥੇ ਜ਼ਰੂਰਤ ਨਹੀਂ ਹੁੰਦੀ ਹੈ। ਸੋ ਇਸ ਵੇਲੇ ਅਸੀਂ ਸਾਰੀ ਇੱਕ ਹੁੰਦੀ ਹੈ ਨਾ, ਸਾਰੇ ਪਾਸੇ ਦੀ ਅਪਰੋਚ ਜਿਹੜੀ ਹੈਗੀ ਹੈ, ਅਸੀਂ ਉਹ ਵਾਲਾ ਰਵੱਈਆ ਇਖਤਿਆਰ ਕੀਤਾ ਹੋਇਆ ਹੈ ਕਿ ਬੱਚਿਆਂ ਨੂੰ ਕਿੱਥੇ ਭੇਜਣਾ ਹੈ, ਉਸ ਤੋਂ ਬਾਅਦ ਉਹਨਾਂ ਨੂੰ ਕਿਵੇਂ ਕਰਨਾ ਹੈ, ਫਿਰ ਉਸ ਤੋਂ ਬਾਅਦ ਜਿਹੜੇ ਠੀਕ ਹੋ ਜਾਂਦੇ ਨੇ ਉਹਨਾਂ ਨੂੰ ਉਹਨਾਂ ਦੀ ਯੋਗਤਾ ਦੇ ਹਿਸਾਬ ਦੇ ਨਾਲ ਬਣਦੀਆਂ ਨੌਕਰੀਆਂ, ਉਹਨਾਂ ਦੀ ਏਜ ਹੈ, ਕਿਵੇਂ ਕਿਵੇਂ ਉਹਨਾਂ ਨੂੰ ਰੀਹੈਬਿਲਿਟੇਟ ਕਰਨਾ ਹੈ, ਇਹ ਸਾਰੇ ਅਰੇਂਜਮੈਂਟਸ ਜਿਹੜੇ ਹੈ ਸਰਕਾਰ ਵੱਲੋਂ।
ਲੋਕਾਂ ਵੱਲੋਂ ਕਿਸ ਤਰ੍ਹਾਂ ਦਾ ਹੁੰਗਾਰਾ ਮਿਲਦਾ ਹੈ?
ਲੋਕਾਂ ਵੱਲੋਂ ਬਹੁਤ ਵਧੀਆ ਹੁੰਗਾਰਾ ਮਿਲਦਾ ਪਿਆ, ਕਿਉਂਕਿ ਲੋਕ ਪਰੇਸ਼ਾਨ ਹੀ ਬਹੁਤ ਸੀਗੇ ਔਰ ਲੋਕ ਇਹ ਚੀਜ਼ ਮੰਨ ਰਹੇ ਹੈ ਕਿ ਇਹ ਪਹਿਲੀ ਸਰਕਾਰ ਆਈ ਹੈ ਜਿਸ ਨੇ ਇੰਨੀ ਸੰਜੀਦਗੀ ਦੇ ਨਾਲ ਨਸ਼ਿਆਂ ਦੇ ਉੱਤੇ ਨੱਥ ਪਾਉਣ ਦੇ ਲਈ ਸਖਤ ਤੋਂ ਸਖਤ ਕਦਮ ਵੀ ਲਏ ਨੇ ਔਰ ਇੱਕ ਬਹੁਪੱਖੀ ਅਪਰੋਚ ਜਿਹੜੀ, ਜਿਵੇਂ ਮੈਂ ਕਿਹਾ ਕਿ ਇਕੱਲਾ ਇਹ ਨਹੀਂ ਹੈ ਕਿ ਅਸੀਂ ਪੁਲਿਸ ਨੂੰ ਅੱਗੇ ਲਗਾ ਕੇ ਅਸੀਂ ਸਖਤੀ ਕਰ ਲਈ ਹੈ ਤੇ ਅਸੀਂ ਜਿਹੜੇ ਬੱਚੇ ਨਸ਼ੇ ਨੂੰ ਲੱਗੇ ਉਹਨਾਂ ਲਈ ਕੁਝ ਨਹੀਂ ਕਰ ਰਹੇ ਹਾਂ। ਸੋ ਅਸੀਂ ਜਿੱਥੇ ਸਖਤੀ ਕਰ ਰਹੇ ਹਾਂ, ਉੱਥੇ ਬੱਚਿਆਂ ਦੇ ਲਈ ਕੀ ਕਰਨਾ ਹੈ ਉਹ ਵੀ ਕਰ ਰਹੇ ਹਾਂ। ਜਿਹੜੇ ਬਚੇ ਹੋਏ ਆ ਉਹਨਾਂ ਨੂੰ ਕਿਵੇਂ ਅਸੀਂ ਦੂਜੇ ਪਾਸੇ ਉਹਨਾਂ ਦੀ ਐਨਰਜੀ ਚੈਨਲਾਈਜ਼ ਕਰਨੀ ਹੈ, ਅਸੀਂ ਉੱਥੇ ਵੀ ਲੱਗੇ।
ਅੱਜ ਜਿਹੜਾ ਪ੍ਰੋਗਰਾਮ ਮਹਾਂਤੀ ਜੀ ਵੱਲੋਂ ਰਖਾਇਆ ਗਿਆ ਹੈ, ਕਾਂਗਰਸ ਨੂੰ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਆਏ ਨੇ ਔਰ ਕਾਫੀ ਵਧੀਆ ਇਹਨਾਂ ਦੇ ਉਪਰਾਲੇ ਆ। ਕੀ ਕਹਿਣਾ ਚਾਹੋਗੇ ਕਿ ਇਸ ਤਰ੍ਹਾਂ ਦੇ ਜਿਹੜੇ ਨੌਜਵਾਨ ਹੋਰ ਵੀ ਅੱਗੇ ਆਉਣੇ ਚਾਹੀਦੇ ਆ, ਜਿਹੜਾ ਸਾਡੀ ਤੁਹਾਡੀ ਜਿਹੜੀ ਮੁਹਿੰਮ ਚਲਾਈ ਉਹਦਾ?
ਦੇਖੋ, ਬਿਲਕੁਲ ਬਿਲਕੁਲ ਆਉਣੇ ਚਾਹੀਦੇ ਆ ਔਰ ਮੈਂ ਪਹਿਲਾਂ ਵੀ ਕਹਿ ਚੁੱਕੀ ਹਾਂ ਕਿ ਸਾਡੀ ਜਿਹੜੀ ਇਸ ਵੇਲੇ ਲੋਕ ਲਹਿਰ ਬਣ ਚੁੱਕੀ ਮੁਹਿੰਮ ਹੈ ਯੁੱਧ ਨਸ਼ੇ ਵਿਰੁੱਧ, ਇਸ ਦੇ ਵਿੱਚ ਬਹੁਤ ਸਾਰੀਆਂ ਜਥੇਬੰਦੀਆਂ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਬਹੁਤ ਸਾਰੀਆਂ ਜਥੇਬੰਦੀਆਂ, ਬਹੁਤ ਸਾਰੀਆਂ ਆਰਗੇਨਾਈਜੇਸ਼ਨਸ, NGOs, club ਜਿਹੜੇ ਨੇ ਉਹ ਸਾਨੂੰ ਸਾਥ ਦੇ ਰਹੇ ਨੇ। ਮਹੰਤੀ ਵਰਗੇ ਬੱਚੇ ਜਿਹੜੇ ਨੇ, ਯੰਗ ਬੱਚੇ ਨੇ, ਜਿਹੜੇ ਆਲਰੇਡੀ ਡੀ ਐਡਿਕਸ਼ਨ ਤੇ ਕਾਫੀ ਕੰਮ ਕਰਦੇ ਪਏ ਨੇ, ਇਹ ਵੀ ਬਹੁਤ ਲੋਕਾਂ ਨੂੰ ਪ੍ਰੇਰਿਤ ਕਰਕੇ ਕਈਆਂ ਨੂੰ ਸੈਂਟਰਸ ਦੇ ਵਿੱਚ ਲੈ ਕੇ ਜਾ ਚੁੱਕੇ ਨੇ। ਸੋ ਮੈਂ ਤੁਹਾਡੇ ਰਾਹੀਂ ਅੱਜ ਹੋਰ ਵੀ ਜਿਹੜੇ ਸਾਡੇ ਯੰਗ ਮੁੰਡੇ ਹੈਗੇ ਨੇ, ਯੰਗ ਜਨਰੇਸ਼ਨ ਹੈ, ਮੈਂ ਉਹਨਾਂ ਨੂੰ ਵੀ ਇਹ ਕਹਾਂਗੀ ਕਿ ਸਾਨੂੰ ਇਸ ਵੇਲੇ ਤੁਹਾਡੇ ਸਾਥ ਦੀ ਲੋੜ ਹੈਗੀ ਹੈ, ਤੁਸੀਂ ਸਾਨੂੰ ਇਸ ਮੁਹਿੰਮ 'ਚ ਜੁਆਇਨ ਕਰੋ।
ਨਾਮ ਦੱਸ ਦਿਓ ਰਾਜ।
ਹਾਂਜੀ, ਮੇਰਾ ਨਾਮ ਚਰਨਜੀਤ ਸਿੰਘ ਮਹਾਂਤੀ ਪਹਿਲਵਾਨ, ਆਪਣਾ ਬਲੋਕ ਇੰਚਾਰਜ ਤੇ ਵਾਰਡ ਨੰਬਰ 24 ਦਾ ਇੰਚਾਰਜ।
ਅੱਜ ਜਿਹੜਾ ਪ੍ਰੋਗਰਾਮ ਕੀਤਾ ਗਿਆ
ਅੱਜ ਯੁੱਧ ਨਸ਼ਿਆਂ ਵਿਰੁੱਧ ਚੱਲ ਰਹੀ ਹੈ ਜੀ ਮੁਹਿੰਮ, ਉਹਦੇ ਬਾਰੇ ਕੀ ਕਹਿਣਾ?
ਯੁੱਧ ਨਸ਼ਿਆਂ ਵਿਰੁੱਧ ਜੋ ਅੱਜ ਮੈਡਮ ਇਸ ਹਲਕੇ ਦੇ ਮੈਡਮ ਜੀਵਨਜੋਤ ਕੌਰ ਦੀ ਜੋ ਪ੍ਰੋਗਰਾਮ ਨਸ਼ੇ ਦਾ ਉਹਨਾਂ ਦੇ ਰੇਮ ਹਟਾਈ ਹੇਠ ਵਿੱਚ ਹੋਇਆ ਆ, ਤੇ ਪਹਿਲੋਂ ਤਾਂ ਮੈਂ ਸਾਰੇ ਹੀ ਇਲਾਕਾ ਵਾਸੀਆਂ ਦਾ, ਹਨਾ, ਸਾਰੇ ਹੀ ਭੈਣਾਂ ਭਰਾਵਾਂ ਦਾ ਧੰਨਵਾਦ ਕਰਦਾ ਵਾਂ ਕਿ ਇੱਕ ਮੇਰੀ ਛੋਟੀ ਜਿਹੀ ਇੱਕ ਬੇਨਤੀ ਤੇ ਸਾਰਾ, ਹਨਾ, ਇਲਾਕਾ ਇਕੱਠ ਹੋਇਆ ਇੱਥੇ ਤੇ ਸਾਰਿਆਂ ਨੇ ਅੱਜ ਹੀ ਜੋ ਆਪਣੇ ਆਲੇ ਦੁਆਲੇ, ਹਨਾ, ਨਸ਼ਾ ਜੋ ਵੇਚ ਰਹੇ ਆ, ਜੋ ਕਰ ਰਹੇ ਆ, ਪਹਿਲੋਂ ਜੋ ਨਸ਼ਾ ਕਰ ਰਹੇ ਆ, ਹਨਾ, ਉਹਨਾਂ ਨੂੰ ਮੇਰੀ ਬੇਨਤੀ ਆ, ਪਰਿਵਾਰਾਂ ਨੂੰ ਵੀ ਬੇਨਤੀ ਆ ਕਿ ਜਿਨ੍ਹਾਂ ਦੇ ਬੱਚੇ ਨਸ਼ਾ ਕਰ ਰਹੇ ਆ ਉਹਨਾਂ ਨੂੰ ਘਬਰਾਉਣ ਦੀ ਲੋੜ ਨਹੀਂ ਆ। ਸਾਡੀ ਮਾਨ ਸਰਕਾਰ ਨੇ ਇੱਕ ਬੜਾ ਵਧੀਆ ਉਪਰਾਲਾ ਕੀਤਾ ਆ, ਉਹ ਵੀ ਬਿਲਕੁਲ ਫ੍ਰੀ ਦੇ ਵਿੱਚ। ਜਿਨ੍ਹਾਂ ਦੇ ਪਰਿਵਾਰਾਂ ਦੇ ਬੱਚੇ ਨਸ਼ਾ ਕਰ ਰਹੇ ਆ, ਠੀਕ ਹੈ ਜੀ, ਉਹ ਆਪਣਾ ਨੰਬਰ ਜਾਂ ਆਪਣੇ ਆਲੇ ਦੁਆਲੇ ਕਿਸੇ ਵੀ ਉਹਨਾਂ ਦੇ ਆਲੇ ਦੁਆਲੇ ਕੋਈ ਪਾਰਟੀ ਦਾ ਵਰਕਰ ਆ, ਉਹਨਾਂ ਨੂੰ ਜਾ ਕੇ ਦੱਸ ਸਕਦੇ ਆ ਤੇ ਜਿਨ੍ਹਾਂ ਨੂੰ ਡੀ ਐਡਿਕਸ਼ਨ 'ਚ ਦਾਖਲ ਕਰਾਇਆ ਜਾਊਗਾ ਤੇ ਉਹਨਾਂ ਦਾ ਕੋਈ ਵੀ ਪੈਸਾ ਨਹੀਂ ਲਿਆ ਜਾਊਗਾ।
ਜਿਹੜੇ ਲੋਕ ਜਿਹੜਾ ਨਸ਼ਾ ਕੇਂਦਰਾਂ 'ਚ ਜਾਣ ਤੋਂ ਡਰਦੇ ਨੇ, ਪਤਾ ਨਹੀਂ ਉੱਥੇ ਕੀ ਹੋਇਆ, ਟ੍ਰੀਟਮੈਂਟ ਸਹੀ ਹੋਣਾ ਵੀ ਹੈ ਕਿ ਨਹੀਂ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਹਰ ਇੱਕ ਚੀਜ਼ ਦੇ ਦੋ ਪਹਿਲੂ ਹੁੰਦੇ ਆ, ਨੈਗੇਟਿਵ ਤੇ ਪੋਜ਼ਿਟਿਵ। ਠੀਕ ਆ, ਜੇ 100 ਦੇ ਵਿੱਚੋਂ 90% ਸੈਂਟਰ ਚੰਗੇ ਵੀ ਆ ਤੇ 10% ਮਾੜੇ ਵੀ ਆ। ਠੀਕ ਹੈ ਜੀ, ਉਹਨਾਂ ਦੇ ਖਾਤਰ ਆਪਾਂ ਇਹ ਨਹੀਂ ਕਹਿ ਸਕਦੇ ਕਿ ਉਹ 90 ਹੀ ਮਾੜੇ ਹੋ ਗਏ। ਵੇਖੋ, ਜੋ ਸਰਕਾਰ ਦੇ ਵਿੱਚ ਜੋ ਓਟ ਸੈਂਟਰ ਵਿੱਚ ਜਿੰਨਾ ਟ੍ਰੀਟਮੈਂਟ ਕਰਵਾਇਆ ਜਾ ਰਿਹਾ, ਉਹ ਬੜੇ ਵਧੀਆ ਤਰੀਕੇ ਦੇ ਨਾਲ ਮਾਨ ਸਰਕਾਰ ਵੱਲੋਂ ਬਣਾਏ ਗਏ ਆ। ਮੈਂ ਖੁਦ ਵੇਖ ਕੇ ਆਇਆ ਕਿ ਹਰ ਹਫਤੇ ਦੇ ਵਿੱਚ ਇੱਕ ਵਾਰ ਉੱਥੇ ਆਪਾਂ ਜਾ ਕੇ ਕਾਉਂਸਲਿੰਗ ਵੀ ਕਰਕੇ ਆਉਂਦੇ ਆ। ਮੈਂ ਵੇਖਿਆ ਬੜੇ ਵਧੀਆ ਟ੍ਰੀਟਮੈਂਟ ਉਹਨਾਂ ਦੇ ਹੋ ਰਹੇ ਆ। ਖਾਣ ਪੀਣ ਨੂੰ ਵੀ ਜਿਹੜਾ ਉੱਥੋਂ ਦਾ ਜਿੰਨਾ ਵੀ ਇੰਤਜ਼ਾਮ ਹੈ, ਸਾਰਾ ਸਰਕਾਰ ਵੱਲੋਂ ਕਰਵਾਇਆ ਜਾ ਰਿਹਾ।
ਕੀ ਸਮਝ ਪਹਿਲੀਆਂ ਹੁਣ ਦੀ ਸਰਕਾਰ ਹੈ, ਪਹਿਲੀ ਸਰਕਾਰ ਕਿਵੇਂ ਵਾਲਾ ਮੁੱਦਾ ਵੇਖਿਆ?
ਅੱਜ ਜੀ ਸਾਨੂੰ ਬੜਾ ਵਧੀਆ ਹੁੰਗਾਰਾ ਮਿਲਿਆ ਹੈ ਜੀ। ਮੈਡਮ ਜੀਵਨਜੋਤ ਕੌਰ ਜੀ ਤੇ ਸਾਰਾ ਪੁਲਿਸ ਪ੍ਰਸ਼ਾਸਨ, ਸਾਡੇ ਥਾਣੇ ਮੋਹਕਮਪੁਰੇ ਦੇ ਇੰਚਾਰਜ ਜਤਿੰਦਰ ਸਿੰਘ ਜੀ ਖਹਿਰਾ ਸਾਹਿਬ, ਸਾਡੇ ਵਿੱਚ ਏਸੀਪੀ ਸਾਹਿਬ ਜੀ ਹਨਾ, ਸਾਡੇ ਹਲਕੇ ਦੀ ਐਮਐਲਏ ਮੈਡਮ ਜੀਵਨਜੋਤ ਕੌਰ ਜੀ ਤੇ ਸਾਰੇ ਵਾਰਡ ਨੰਬਰ 24 ਦੇ ਸਾਡੇ ਭੈਣ ਭਰਾ ਸਾਰੇ ਇਸ ਮੁਹਿੰਮ ਦਾ ਹਿੱਸਾ ਬਣੇ ਸੀ।
ਸਹੁੰ ਵੀ ਚੁੱਕੀ ਗਈ ਸੀ।
ਹਾਂਜੀ ਜੀ, ਇਹ ਮਾਨ ਸਰਕਾਰ ਵੱਲੋਂ ਇੱਕ ਬੜਾ ਵਧੀਆ ਯੁੱਧ ਨਸ਼ਿਆਂ ਵਿਰੁੱਧ ਉਪਰਾਲਾ ਜੋ ਸਟਾਰਟ ਕੀਤਾ ਗਿਆ ਆ। ਇਹ ਸਾਰੇ ਹੀ ਵਾਰਡ ਵਾਰਡ ਵਿੱਚ, ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਇਹ ਬੜੇ ਹੀ ਵਧੀਆ ਪ੍ਰੋਗਰਾਮ ਚੱਲ ਰਹੇ ਆ। ਪ੍ਰੋਗਰਾਮ ਤੁਸੀਂ ਵੇਖਿਆ ਹੋਊਗਾ ਕਿ ਪਹਿਲੋਂ ਵੀ ਸਰਕਾਰਾਂ ਜੋ ਆਈਆਂ ਸੀ ਜਾਂ ਹਨਾ ਮੌਜੂਦੇ ਦੀ ਜਿਹੜੀ ਸਰਕਾਰ ਆ, ਥੋੜਾ ਹੀ ਸਮਾਂ ਹੋਇਆ ਬਣੇ ਨੂੰ, ਇੱਕ ਬੜਾ ਵਧੀਆ ਉਹਨਾਂ ਨੇ ਉਪਰਾਲਾ ਕੀਤਾ ਹੈ ਨਸ਼ੇ ਦੇ ਵਿੱਚ ਕਿ ਜੋ ਨਸ਼ੇ ਦੇ ਵਿੱਚ ਦਲਦਲ ਦੇ ਵਿੱਚ ਨੌਜਵਾਨ ਆਪਣਾ ਫਸੇ ਆ, ਉਹਨਾਂ ਦਾ ਫ੍ਰੀ ਦੇ ਵਿੱਚ ਟ੍ਰੀਟਮੈਂਟ ਕਰਵਾਇਆ ਜਾ ਰਿਹਾ।
ਜ਼ਮੀਨੀ ਪੱਧਰ ਤੇ ਕਿੰਨਾ ਕੁ ਅਸਰ ਦੇਖ ਰਹੇ ਹੋ ਜੀ? ਇਹ ਪ੍ਰੋਗਰਾਮ ਦਾ ਵਧੀਆ ਜਾ ਰਿਹਾ ਜ਼ਮੀਨੀ ਪੱਧਰ ਤੇ?
ਮੈਨੂੰ ਜੀ ਵੇਖੋ, ਹਰ ਇੱਕ ਚੀਜ਼ ਦਾ ਜੀ ਵੇਖੋ, ਇੱਕ ਛੋਟਾ ਬੱਚਾ ਜੰਮਦਾ ਆ, ਇੱਕ ਯਕਦਮ ਨਹੀਂ ਵੱਡਾ ਹੋ ਜਾਂਦਾ, ਉਹਨੂੰ ਵੀ ਵੱਡੇ ਹੋਣ ਲੱਗੇ ਸਮਾਂ ਲੱਗਦਾ ਆ। ਜੇ ਵਾਕਈ ਹੀ ਨਸ਼ਿਆਂ ਦਾ ਖਾਤਮਾ ਕਰਨਾ ਆ ਤੇ ਜੇ ਸਾਡੀ ਸਰਕਾਰ, ਆਪ ਸਰਕਾਰ ਜੇ ਸਾਡਾ ਸਾਥ ਦੇ ਰਹੀ ਆ, ਸਾਡੇ ਲੀਡਰ ਸਾਡਾ ਸਾਥ ਦੇ ਰਹੇ ਆ, ਜੇ ਸਾਡਾ ਪ੍ਰਸ਼ਾਸਨ ਸਾਡਾ ਸਾਥ ਦੇ ਰਿਹਾ, ਸਾਨੂੰ ਵੀ ਤਗੜੇ ਹੋ ਕੇ ਸਾਨੂੰ ਪ੍ਰਸ਼ਾਸਨ ਦਾ ਤਾਂ ਸਾਥ ਦੇਣਾ ਚਾਹੀਦਾ ਆ। ਇਹ ਚੀਜ਼ ਫੇਰ ਹੀ ਖਤਮ ਹੋਊ।